ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਈ ਅੱਜ ਆਪਾਂ ਵੀਡੀਓ ਬਣਾ ਰਹੇ ਆ। ਆਹ ਆਪਣੇ ਤਿੰਨ ਡੌਗ ਆ। ਇੱਕ ਉਹ ਹਸਕੀ ਆ, ਉਹ ਚਲਾ ਗਿਆ ਉਹਦੇ ਕੋਲੇ, ਦੋ ਆ ਸੀ ਹਨਾ। ਤੇ ਲੋਕੀ ਤਾਂ ਕਹਿ ਦਿੰਦੇ ਆ ਵੀ ਤਿੰਨ ਤਿੰਨ ਡੌਗ ਰੱਖੀ ਬੈਠੇ ਹੋ ਤੁਸੀਂ, ਐਂ ਕਰੀ ਬੈਠੇ ਹੋ ਨਾ, ਇੱਕ ਵਾਧੂ ਹੁੰਦਾ ਰੱਖਣ ਨੂੰ ਤਾਂ ਰਾਖੀ ਰੱਖਣ ਨੂੰ। ਇਹ ਰਾਖੀ ਰੱਖਣ ਵਾਸਤੇ ਨਹੀਂ ਰੱਖੇ ਆਪਾਂ ਡੌਗ ਵੀ ਆਪਣੇ ਘਰ ਦੀ ਰਾਖੀ ਰੱਖੇ। ਰਾਖੀ ਰੱਖਣ ਨੂੰ ਕਿਹੜਾ ਆਪਣੇ ਘਰੇ ਕਿਹੜਾ ਮੋਹਰਾਂ ਪਈਆਂ ਹੁੰਦੀਆਂ ਨਾ, ਸੋਨਾ ਪਿਆ ਪਿਆ ਵੀ ਇਹਨਾਂ ਤੋਂ ਰਾਖੀ ਰਖਾਉਣੀ ਆ। ਇਹ ਹੁੰਦਾ ਪਿਆਰ, ਇਹਨਾਂ ਨਾਲ ਪਿਆਰ ਪੈ ਗਿਆ। ਪਹਿਲਾਂ ਇੱਕ ਲਿਆਂਦਾ, ਪਹਿਲਾਂ ਉਹ ਸਟਾਰਟਿੰਗ ਤੇ ਉਹ ਸੀਗਾ ਡੌਗੀ ਆਪਣੇ ਕੋਲੇ। ਮਾੜਾ ਜਿਹਾ ਉਧਰ ਕੈਮਰਾ ਮਾਰੀਂ। ਇਹ ਆ ਵਿਚਾਲੜੀ ਡੌਗੀ ਸੀਗਾ ਆਪਣੇ ਕੋਲੇ ਸਟਾਰਟਿੰਗ ਤੇ। ਇਹ ਤੋਂ ਬਾਅਦ ਉਹ ਡੌਗੀ ਆ ਗਿਆ ਹਨਾ, ਉਹਦੇ ਨਾਲ ਪਿਆਰ ਪੈ ਗਿਆ। ਫੇਰ ਆ ਹਸਕੀ ਉਹਦੇ ਬਰਾਬਰ ਲਿਆਂਦਾ। ਹੁਣ ਜਿਹੜੇ ਡੌਗੀ ਨਾਲ ਪਿਆਰ ਪੈ ਜੇ, ਉਹਨੂੰ ਆਪਾਂ ਛੱਡ ਨਹੀਂ ਸਕਦੇ ਹੁੰਦੇ। ਤਾਂ ਗੱਲ ਇਹ ਹੁੰਦੀ ਆ, ਗੱਲ ਆਹ ਨਹੀਂ ਹੁੰਦੀ ਵੀ ਤਿੰਨ ਤਿੰਨ ਰੱਖ ਲਏ, ਚਾਰ ਚਾਰ ਰੱਖ ਲਏ ਨਾ, ਵੀ ਇੱਕ ਵਾਧੂ ਹੁੰਦਾ। ਰਾਖੀ ਨਹੀਂ ਰੱਖਦੇ ਹੁੰਦੇ ਡੌਗ ਵੀ ਰਾਖੀ ਰੱਖਣਗੇ। ਆਪਣੇ ਘਰਾਂ ਦੇ ਵਿੱਚ ਕੀ ਪਿਆ ਹੁੰਦਾ ਰਾਖੀ ਰੱਖਣ ਨੂੰ? ਕੁਛ ਨਹੀਂ ਪਿਆ ਦਾ। ਨਾ ਡੌਗ ਜਿਹਨੇ ਚੋਰੀ ਕਰਨੀ ਆ, ਨਾ ਕੁੱਤਾ ਕੋਈ ਰਾਖੀ ਰੱਖ ਸਕੇ। ਜਿਹੜੇ ਚੋਰ ਏਡੇ ਏਡੇ ਛਾਤਰ ਪਏ ਆ, ਉਹ ਕੁੱਤਿਆਂ ਨੂੰ ਚੁੱਪ ਕਰਾ ਦਿੰਦੇ ਆ। ਇਹ ਰਾਖੀ ਰੱਖਣ ਵਾਸਤੇ ਨਹੀਂ ਹੁੰਦੇ ਵੀ ਰਾਖੀ ਰੱਖਣ ਵਾਸਤੇ ਰੱਖਣੇ ਆ। ਗੱਲ ਪਿਆਰ ਦਾ ਹੁੰਦਾ ਨਾ, ਤੇ ਇਹਨਾਂ ਨਾਲ ਪਿਆਰ ਪਿਆ ਹੋਇਆ ਆਪਣਾ, ਡੌਗੀ ਨਾਲ ਪਿਆਰ ਪਿਆ ਪਿਆ। ਪਰ ਇੱਕ ਮੈਂ ਤੁਹਾਨੂੰ ਗੱਲ ਸਾਰਿਆਂ ਨੂੰ ਹੋਰ ਕਹਿਣਾ ਵੀਡੀਓ ਦੇ ਵਿੱਚ, ਡੌਗੀ ਘਰੇ ਰੱਖ ਕੇ ਦੇਖੋ ਹਨਾ, ਘਰ ਦੇ ਵਿੱਚ ਬਰਕਤ ਬਹੁਤ ਹੁੰਦੀ ਆ ਹਨਾ। ਡੌਗੀ ਘਰੇ ਰੱਖ ਕੇ ਦੇਖੋ, ਸੇਵਾ ਕਰਕੇ ਦੇਖੋ ਡੌਗ ਦੀ, ਤੇ ਫਿਰ ਪਤਾ ਚੱਲੂਗਾ ਵੀ ਹਾਂ ਵੀ ਡੌਗ ਦੀ ਸੇਵਾ ਕਰੇ ਤੋਂ ਆਪਾਂ ਨੂੰ ਕੀ ਕੁਝ ਮਿਲਦਾ। ਸਭ ਕੁਝ ਮਿਲਦਾ, ਰੱਬ ਨੇ ਮੈਨੂੰ ਸਭ ਕੁਝ ਦਿੱਤਾ ਗਾ, ਕਿਸੇ ਗੱਲ ਦੀ ਕਮੀ ਨਹੀਂ ਹੈਗੀ ਹਨਾ, ਸਭ ਕੁਝ। ਤਾਂ ਗੱਲ ਇਹ ਨਹੀਂ ਹੁੰਦੀ ਵਿੱਚ ਸਾਡੇ ਪਿੰਡ ਦੇ ਲਾ ਲਓ, ਕੋਈ ਲਾ ਲਓ ਹਨਾ, ਐਵੇਂ ਰੱਖ ਰੱਖੇ ਆ, ਕਤੀੜ ਰੱਖ ਰੱਖੇ ਆ। ਜਿਨ੍ਹਾਂ ਨੇ ਰੱਖਿਆ ਉਹਨਾਂ ਵਾਸਤੇ ਇਹ ਪੁੱਤਾਂ ਤੋਂ ਹੀ ਵੱਧ ਹੁੰਦੇ ਆ, ਉਹਨਾਂ ਵਾਸਤੇ ਕਤੀੜ ਨਹੀਂ ਹੁੰਦੇ। ਜਿਨ੍ਹਾਂ ਨੇ ਨਹੀਂ ਰੱਖੇ ਉਹਨਾਂ ਵਾਸਤੇ ਕਤੀੜ ਹੁੰਦੇ ਆ। ਇਹ ਗੱਲ ਮੈਂ ਕਹਿਣਾ ਚਾਹੁੰਦਾ, ਜਿਹੜੇ ਡੌਗ ਲਵਰਸ ਆ ਉਹਨਾਂ ਨੂੰ ਪਤਾ, ਜਿਹਨੇ ਡੌਗ ਰੱਖੇ ਹੋਏ ਆ ਉਹਨਾਂ ਨੂੰ ਪਤਾ ਵੀ ਡੌਗ ਕੀ ਚੀਜ਼ ਆ ਹਨਾ, ਕਿੰਨਾ ਪਿਆਰ ਹੁੰਦਾ ਗਾ। ਤੇ ਹੁਣ ਮੇਰੇ ਨਾਲ ਪਿਆਰ ਅਟੈਚਮੈਂਟ ਇਦਾਂ ਦੀ ਆ ਜਿਵੇਂ ਬੱਚਿਆਂ ਦੀ ਹੁੰਦੀ ਆ ਅਟੈਚਮੈਂਟ। ਜੇ ਮੈਂ ਘਰੋਂ ਬਾਹਰ ਚਲਾ ਜਾਵਾਂ, ਠੀਕ ਆ, ਸਾਰਾ ਦਿਨ ਗੇਟ ਤੇ ਵੇਟ ਕਰਨਗੇ। ਬੰਦਾ ਵੇਟ ਨਹੀਂ ਕਰਦਾ ਤੇ ਇਹ ਵੇਟ ਕਰਨਗੇ। ਇਹ ਕਿਉਂ? ਵਫਾਦਾਰ ਨੇ, ਵਫਾਦਾਰੀ ਦਿਖਾਉਂਦੇ ਆ। ਇਹ ਵਫਾਦਾਰ ਨੇ, ਵਫਾਦਾਰੀ ਦਿਖਾਉਂਦੇ ਆ ਆਪਦੀ। ਇਹਨਾਂ ਨੂੰ ਪਤਾ ਵੀ ਸਾਨੂੰ ਇਹ ਰੋਟੀ ਪਾਉਂਦਾ ਗਾ ਹੈ ਤੇ ਸਾਨੂੰ ਖਾਣ ਪੀਣ ਨੂੰ ਦਿੰਦਾ ਏ, ਇਹ ਵਫਾਦਾਰੀ ਦਿਖਾਉਂਦੇ ਆ। ਤਾਂ ਕਰਕੇ ਇਹ ਜਾਨਵਰ ਹਨਾ, ਉਦਾਂ ਦੇ ਜਾਨਵਰ ਨਹੀਂ ਹੁੰਦੇਗੇ। ਕੋਈ ਵੀ ਜਾਨਵਰ ਰੱਖ ਲਓ, ਮੈਂ ਇਕੱਲਾ ਇਹ ਨਹੀਂ ਕਹਿੰਦਾ ਵੀ ਇਕੱਲੇ ਡੌਗੀ ਰੱਖੋ, ਹੋਰ ਵੀ ਜਾਨਵਰ ਰੱਖ ਕੇ ਦੇਖ ਲਓ, ਜਦੋਂ ਪਿਆਰ ਪੈ ਗਿਆ ਤਾਂ ਤੇ ਫਿਰ ਉਹ ਆਪਦੇ ਪਿਆਰ ਦਾ ਮੁੱਲ ਮੋੜਦਾ ਹੀ ਮੋੜਦਾ। ਤਾਂ ਕਰਕੇ ਪਲੀਜ਼ ਰਿਕੁਐਸਟ ਆ ਸਾਰਿਆਂ ਨੂੰ ਵੀ ਐਵੇਂ ਕੁੱਤਿਆਂ ਨੂੰ ਕਤੀੜ ਵਗੈਰਾ ਜਾਂ ਕੁਝ ਹੋਰ ਵਗੈਰਾ ਸ਼ਬਦਾਂ 'ਚ ਨਾ ਕਿਹਾ ਕਰੋ ਹਨਾ। ਜਿਹਨੇ ਰੱਖਿਆ ਉਹਨੂੰ ਪਤਾ ਹੁੰਦਾ ਗਾ, ਜਿਹਨੇ ਨਹੀਂ ਰੱਖੇ ਉਹਨਾਂ ਵਾਸਤੇ ਤਾਂ ਕੁਝ ਵੀ ਕਹੀ ਜਾਣ। ਉਹ ਤਾਂ ਮੈਂ ਦੇਖਿਆ ਵੀ ਗਲੀ ਦੇ ਵਿੱਚ ਕੁੱਤੇ ਨੂੰ ਆਪਦੇ ਬਾਰ 'ਚ ਵੀ ਨਹੀਂ ਆਉਣ ਦਿੰਦੇ। ਇਹੋ ਜਿਹੇ ਬੰਦੇ ਦੇਖੇ ਆ ਜਿਹੜੇ ਸੋਟੀਆਂ ਨਾਲ ਕੁੱਤਿਆਂ ਨੂੰ ਕੁੱਟਦੇ ਰਹੇ ਆ। ਤੇ ਇਹ ਤਾਂ ਕਹਿੰਦੇ ਦਰਵੇਸ਼ ਆ, ਦਰਵੇਸ਼ ਦੀ ਸੇਵਾ ਹੋ ਗਈ ਤੇ ਬਸ ਸਭ ਕੁਝ ਮਿਲ ਗਿਆ। ਲਵ you ਵਾਲਿਆਂ ਨੂੰ। ਬਾਹਲੀ ਵੱਡੀ ਵੀਡੀਓ ਮੈਂ ਨਹੀਂ ਬਣਾਉਂਦਾ, ਇੰਨੀ ਕੁ ਵੀਡੀਓ ਸਾਰਿਆਂ ਨੂੰ ਪਤਾ ਲੱਗ ਗਿਆ। ਪਰ ਇੱਕ ਡੌਗ ਲਵਰਸ ਨੂੰ ਜ਼ਰੂਰ ਬੇਨਤੀ ਕਰਦਾ, ਕਮੈਂਟਾਂ ਦੇ ਵਿੱਚ ਦੱਸਿਓ ਹਨਾ ਵੀ ਕੀ ਚੀਜ਼ ਹੈ ਹਨਾ, ਕੀ ਮਿਲਦਾ ਆਪਾਂ ਨੂੰ ਹਨਾ ਇਹਨੇ ਸੇਵਾ ਕਰੇ ਤੋਂ। Thank you, love you ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।